ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਆਪਣਾ ਪਤਾ ਜੀ ਮੌੜ ਮੰਡੀ ਨੇੜੇ ਬੱਸ ਅੱਡਾ, ਗਲੀ ਨੰਬਰ ਦੋ। ਅੱਜ ਆਪਾਂ ਤੁਹਾਡੇ ਵਾਸਤੇ ਸਿੰਗਲ ਸੂਟਾਂ ਦੀ ਸੇਲ ਲੈ ਕੇ ਆਏ ਹਾਂ ਜੀ। ਇਹ ਸੂਟ ਨਾ ਸਾਡੇ ਕੋਲੇ ਜਿਵੇਂ ਵੀ ਸਾਰੇ ਸੂਟ ਵਿਕ ਜਾਂਦੇ ਆ, ਕਿਸੇ 'ਚ ਇੱਕ ਰਹਿ ਜਾਂਦਾ, ਕਿਸੇ 'ਚ ਦੋ ਰਹਿ ਜਾਂਦਾ, ਤੇ ਫਿਰ ਉਹਨਾਂ ਦੀ ਸਾਨੂੰ ਵੀਡੀਓ ਪਾਉਣੀ ਔਖੀ ਹੋ ਜਾਂਦੀ ਹੈ। ਇਸ ਕਰਕੇ ਫਿਰ ਮੈਂ ਦੀਪੂ ਨੂੰ ਆਖਿਆ ਵੀ ਇਹਨਾਂ ਨੂੰ ਆਏ ਰੇਟਾਂ ਤੋਂ ਵੀ ਘਟਾ ਕੇ ਕੱਢ ਦਿਓ। ਤੇ ਜਿਹੜੀ ਕਿ ਤੁਹਾਡੇ ਵਾਸਤੇ ਸਪੈਸ਼ਲ ਸੇਲ ਲੱਗੀ ਹੈ, ਵਿੱਚੇ ਕਾਟਨ ਦੇ ਆ, ਵਿੱਚੇ ਜਾਮ ਦੇ ਆ, ਸਿਲਕ ਹੈ।
ਬਹੁਤ ਹੈਵੀ ਡਿਸਕਾਊਂਟ ਆ ਤੇ
ਇੰਨਾ ਕੁ ਡਿਸਕਾਊਂਟ ਹੈ ਵੀ ਮੇਰਾ ਵਾਹਿਗੁਰੂ ਜਾਣਦਾ ਵੀ ਇਹ ਜਿੰਨੇ ਦੇ ਆਏ ਉਦੋਂ ਵੀ ਕਿਤੇ ਥੱਲੇ ਅਸੀਂ ਵੇਚ ਰਹੇ ਹਾਂ। ਸਾਨੂੰ ਐਂ ਵੀ ਸਿੰਗਲ ਸਿੰਗਲ ਸੂਟ ਵਿੱਚ ਹੀ ਨਾ ਰੁਲੀ ਜਾਣ, ਵੀ ਅਸੀਂ ਆਪਦੇ ਦੋ ਰੁਪਏ ਵੱਟ ਕੇ ਆਪਦੇ ਕੰਮ ਲਾਵਾਂਗੇ। ਇਸ ਕਰਕੇ ਹੁਣ ਜਿਹੜੀ ਅਸੀਂ ਆਹ ਦੋ ਤਿੰਨ ਕੁ ਪਹਿਲਾਂ ਸੂਟ ਕੱਢਾਂਗੇ, ਜਿਹੜੇ ਆ ਦਿਖਾਵਾਂਗੇ, ਇਹ ਬ੍ਰਾਂਡ ਦੀ ਕਾਟਨ, ਕੇਸਰ ਬ੍ਰਾਂਡ ਦੀ ਕਾਟਨ ਹੈ ਏਕੇ ਦੀ। ਇਹ ਗਰਮੀਆਂ 'ਚ ਤੇਰਾਂ ਚੌਦਾਂ ਸੌ ਦਾ ਸੂਟ ਮਿਲੂਗਾ ਤੁਹਾਨੂੰ ਜੀ, ਜਿਹੜਾ ਕਿ ਅੱਜ ਅਸੀਂ ਸਿਰਫ ਨੌ ਸੌ ਪੰਜਾਹ ਰੁਪਈਆਂ 'ਚ ਲਾਇਆ ਹੋਇਆ। ਇਹੋ ਜਿਹੀ ਕਾਟਨ ਆ, ਇਹ ਕਦੇ ਖਰਾਬ ਨਹੀਂ ਹੁੰਦੀ, ਨਾ ਇਹਦਾ ਰੰਗ ਨਿਕਲੇ ਜੀ। ਆਹ ਸੀ, ਇਹਦੇ 'ਚ ਦੋ ਹੀ ਸੂਟ ਬਚੇ ਆ, ਇੱਕ ਪੀਲਾ ਤੇ ਇੱਕ ਆਹ। ਆਹ ਦੇਖੋ ਜੀ, ਤੇ ਆਹ ਇਹਦੀ ਬਾਟਮ ਹੈ ਪਿਓਰ ਕਾਟਨ ਦੀ ਇਹ।
ਆਪਣੀ ਖੁਦ ਦੀ ਸੇਲ ਬਾਰਾਂ ਸੌ ਵਾਂਗੂ ਰਹੀ ਇਹਨਾਂ ਦੀ। ਖੁਦ ਦੀ ਸੇਲ ਬਾਰਾਂ ਸੌ ਪਤਾ ਨਹੀਂ ਕੁਛ ਰਹੀ ਇਹਦੀ ਵੇਚਣ ਦੀ।
ਹਾਂ ਹਾਂ ਆਹ ਇਹਦੇ ਨਾਲ ਮਸਲੀਨ ਮੰਡਾਲ ਦੀ ਚੁੰਨੀ ਹੈ ਜੀ। ਇਹ ਕਾਟਨ ਆ ਮੂਹਰੇ। ਗਰਮੀਆਂ ਦੇ ਵਿੱਚ ਤੁਹਾਨੂੰ ਫੇਰ ਇਹ ਤੇਰਾਂ ਸਾਢੇ ਤੇਰਾਂ ਸੌ ਦਾ ਸੂਟ ਮਿਲੂਗਾ, ਤੇ ਅਸੀਂ ਵੇਚ ਰਹੇ ਹਾਂ ਜੀ ਸਿਰਫ ਨੌ ਸੌ ਪੰਜਾਹ ਦਾ। ਇਹ ਅਸੀਂ ਸੇਲ 'ਚ ਕੱਢ ਰਹੇ ਹਾਂ ਜੀ। ਸਾਡੇ ਕੋਲ ਇੱਕ ਇੱਕ ਸੂਟ ਰਹਿ ਗਏ ਸੀ। ਇੱਕ ਇਹਦੇ ਨਾਲ ਦਾ ਸੂਟ ਆ ਗਿਆ ਜੀ, ਆ ਜੈਲੋ ਵਾਲਾ, ਸਾਰਾ ਨਾਲ ਮਸਲੀਨ ਮੰਡਾਲ ਦੀਆਂ ਚੁੰਨੀਆਂ। ਇਹ ਚੀਜ਼ਾਂ ਤੁਹਾਨੂੰ ਨਹੀਂ ਮਿਲਣਗੀਆਂ ਜੀ ਗਰਮੀ 'ਚ। ਅਸੀਂ ਤਾਂ ਇੰਨਾ ਕੁ ਡਿਸਕਾਊਂਟ ਦੇਤਾ ਵੀ ਜਿਹੜੇ ਸਾਡੇ ਰੇਟ ਸੀ ਉਦੋਂ ਵੀ ਥੱਲੇ ਠੋਕੇ। ਅਸੀਂ ਸੋਚਿਆ ਵੀ ਦੋ ਰੁਪਈਏ ਕੰਮ ਲੈਂਦੇ ਹਾਂ। ਇੱਕ ਇਹਦੇ 'ਚ ਯੈਲੋ ਕਲਰ ਹੈ, ਆਹ ਇਹਦੀ ਬਾਟਮ ਹੈ, ਆਹ ਇਹਦੀ ਚੁੰਨੀ ਹੈ। ਇਹ ਪ੍ਰਾਈਜ਼ ਤੁਹਾਨੂੰ ਕੋਈ ਦੇਗਾ, ਸਾਡੀ ਗਾਰੰਟੀ ਹੈ। ਸੇਲਾਂ ਤਾਂ ਸਾਰੇ ਲਾਉਂਦੇ ਆ ਜੀ, ਪਰ ਆਪਦੇ ਕੋਲੋਂ ਪਾ ਕੇ ਕੋਈ ਨਹੀਂ ਲਾਉਂਦਾ। ਅਸੀਂ ਘੱਟ ਇਸ ਕਰਕੇ ਖਾਂਦੇ ਹਾਂ ਵੀ ਅਸੀਂ ਤਾਂ ਜਿੰਨੀ ਕੁ ਕਮਾਈ ਕਰਦੇ ਉਹਦੇ ਸਾਨੂੰ ਕੱਪੜੇ ਲਿਆਉਣੇ ਪੈਂਦੇ ਆ, ਅਸੀਂ ਜਮ੍ਹਾਂ ਰੱਖ ਨਹੀਂ ਸਕਦੇ ਜੀ। ਆਹ ਲਓ ਜੀ, ਨੌ ਸੌ ਪੰਜਾਹ ਦਾ ਜੀ, ਮਸਲੀਨ ਮਢਾਲ ਦੀ ਚੁੰਨੀ ਆ, ਗਰਮੀਆਂ ਵਾਲਾ ਸੂਟ ਆ ਜੀ। ਇਹ ਦੱਸਿਆ ਤੁਹਾਨੂੰ ਦੋਨੇ ਗਰਮੀਆਂ ਵਾਲੇ, ਤੀਜਾ ਕਲਰ ਇੱਕ ਹੋਰ ਆ ਰਿਹਾ। ਇਹ ਸਾਡੇ ਕੋਲੇ ਪਏ ਸੀ, ਅਸੀਂ ਆਖਿਆ ਵੀ ਕੱਢ ਦਈਏ ਪਰੇ, ਕਿਉਂਕਿ ਅਸੀਂ ਵੀਰੇ ਕੱਪੜਾ ਬਾਹਲਾ ਨਹੀਂ ਇਕੱਠਾ ਕਰਦੇ ਵੀ ਸਾਡੇ 'ਚ ਇੰਨੀ ਗੁੰਜਾਇਸ਼ ਵੀ ਨਹੀਂ ਵੀ ਅਸੀਂ ਕੱਪੜਾ ਰੱਖ ਲਈਏ। ਉਹ ਰੱਖ ਵੀ ਲੈਂਦੇ ਜਿਨ੍ਹਾਂ ਕੋਲੇ ਗੁੰਜਾਇਸ਼ ਹੁੰਦੀ, ਅਗਲਾ ਕਹਿੰਦਾ ਵੀ ਅਗਲੀ ਗਰਮੀ ਵੇਚ ਦਿਆਂਗੇ, ਵੀ ਉਹੀ ਰੇਟ 'ਚ ਵਿਕਣਗੇ, ਕਿਉਂ ਘਾਟਾ ਖਾਈਏ। ਆ ਲਓ,
ਸਾਨੂੰ ਐਵੇਂ ਕੱਢ ਦਈਏ ਜੀ ਤੇ ਕਸਟਮਰ ਨੂੰ ਵੀ ਥੋੜ੍ਹਾ ਮੋਟਾ ਡਿਸਕਾਊਂਟ ਦੇ ਦਈਏ।
ਇਹਦੇ ਮਗਰ ਮੂਹਰੇ ਡਿਜ਼ਾਈਨ ਆ ਜੀ, ਪਿਓਰ ਕਾਟਨ ਦਾ। ਇਹੀ ਚੀਜ਼ਾਂ ਤੁਸੀਂ ਕੱਢ ਲਿਓ ਗਰਮੀ 'ਚ, ਤੁਹਾਨੂੰ ਤੇਰਾਂ ਤੇਰਾਂ ਸੌ ਦੀਆਂ, ਸਾਢੇ ਤੇਰਾਂ ਤੇਰਾਂ ਸੌ ਤੋਂ ਘੱਟ ਕੋਈ ਚੀਜ਼ ਨਹੀਂ ਦੇਣਾ।
ਸਾਡੀ ਖੁਦ ਦੀ ਸੇਲ ਤੁਹਾਨੂੰ ਦੱਸੀ ਹੈ ਨਾ ਜੀ, ਬਾਰਾਂ ਸੌ ਵਾਂਗੂ ਰਹੀ ਇਹਦੀ ਆਹ ਸੂਟਾਂ ਦੀ। ਜਿਹੜੇ
ਸਿਰਫ ਨੌ ਸੌ ਪੰਜਾਹ ਰੁਪਏ 'ਚ ਕੋਈ ਨਹੀਂ ਦਿੰਦਾ ਵੀਰੇ। ਨਾਲ ਮਸਲੀਨ ਦੀ ਚੁੰਨੀ ਆ, ਪੰਜ ਛੇ ਸੌ ਹੀ ਤਾਂ ਚੁੰਨੀ ਲੱਗੀ ਹੋਈ ਹੈ ਇਹਦੇ ਨਾਲ ਮਸਲੀਨ ਮਢਾਲ ਦੀ ਇਹ ਸੂਟਾਂ ਨਾਲ ਜੀ। ਸਿਰ ਤੇ ਖੜਨ ਵਾਲੀ ਇਹ ਮਸਲੀਨ ਦੀ ਚੁੰਨੀ ਹੈ ਜੀ, ਇਹ ਮਹਿੰਗੀ ਚੁੰਨੀ ਆ। ਆ ਲਓ ਜੀ,
ਜਿਹੜੇ ਕਸਟਮਰ ਨੂੰ ਆਪਾਂ ਸੂਟ ਗਰਮੀ 'ਚ ਵੇਚਣ ਨੂੰ ਤਾਂ ਪਤਾ ਹੀ ਇਹਦਾ ਕੁਆਲਿਟੀ ਕੀ ਹੈ ਇੱਕ ਸੂਟ ਦੀ।
ਹਾਂ ਅਸੀਂ ਵੇਚੇ ਆ ਜੀ, ਪਰ ਉਹਨਾਂ ਨੂੰ ਘਾਟਾ ਖਾਣਾ ਸਾਡੀ ਮਜਬੂਰੀ ਆ, ਕਿਉਂਕਿ ਅਸੀਂ ਪੈਸੇ ਇਕੱਠੇ ਕਰਕੇ ਕੱਪੜੇ ਲਿਆਉਣੇ ਹੁੰਦੇ। ਸਾਡੇ ਕੋਲ ਇੰਨਾ ਪੈਸਾ ਨਹੀਂ ਹੈਗਾ ਜੀ ਵੀ ਅਸੀਂ ਜਮ੍ਹਾਂ ਕਰਕੇ ਰੱਖ ਲਈਏ ਜਾਂ ਹੋਰ ਚੱਕ ਲਈਏ। ਇਹ ਸੀ ਨੌ ਸੌ ਪੰਜਾਹ 'ਚ ਜੀ। ਇਹ ਇਹ ਆ ਗਏ, ਇਹ ਸਿੰਗਲ ਸਿੰਗਲ ਸੂਟ ਹੀ ਹੈ ਵੀਰੇ, ਤੈਨੂੰ ਸੇਲ ਲਾਈ ਆਪਾਂ ਨੇ।
ਆ ਗਿਆ ਜੀ ਪਿਓਰ ਜਾਮ ਦਾ ਸੂਟ। ਆ ਦੇਖੋ ਜੀ, ਆ ਸਾਰਾ ਬਰੀਕ ਇਹਦੇ ਚ ਵਰਕ ਹੈ। ਇਹ ਵੀ ਇੱਕੋ ਹੀ ਸੂਟ ਹੈ। ਆ ਵਰਕ ਹੈ, ਵਿਚਾਲੇ ਫੁੱਲ ਹੈ ਤੇ ਸੀਕੁਐਂਸ ਵਰਕ ਦੀ ਇਹਦੀ ਚੁੰਨੀ ਹੈ, ਬਹੁਤ ਜ਼ਿਆਦਾ ਪਿਆਰੀ ਵਿਦ ਪੇਂਟ।
ਸੇ
ਇਹ ਇੱਕ ਸੂਟ ਆ ਜੀ ਸਿਰਫ ਛੇ ਸੌ ਪੰਜਾਹ ਰੁਪਏ ਦਾ। ਛੇ ਸੌ ਪੰਜਾਹ ਦਾ ਕੋਈ ਦੇ ਜੇ, ਸਾਡੀ ਜ਼ਿੰਮੇਵਾਰੀ ਹੈ ਜੀ। ਆ ਲਓ ਜੀ, ਇਹ ਸਿੰਗਲ ਸੂਟਾਂ ਦੀ ਸੇਲ ਲੱਗੀ ਹੈ ਜੀ ਤੁਹਾਡੇ ਲਈ। ਆ ਲਓ ਜੀ, ਅਸੀਂ ਇਹਨਾਂ ਸੂਟਾਂ ਚੋਂ ਸਾਡਾ ਵਾਹਿਗੁਰੂ ਜਾਣਦਾ ਅਸੀਂ ਕੋਈ ਕਮਾਈ ਨਹੀਂ ਕਰ ਰਹੇ, ਪਰ ਸਾਨੂੰ ਐਂ ਵੀ ਜਿਹੜੇ ਪੈਸੇ ਆਉਣਗੇ ਸਾਡੇ ਕੰਮ ਆ ਜਾਣਗੇ। ਆ ਦੇਖੋ ਜੀ, ਸੀਕੁਐਂਸ ਦਾ ਕੰਮ ਹੈ। ਤੇ ਪਲੀਜ਼ ਉਹ ਨਾ ਉਹ ਬਿਲਕੁਲ ਵੀ ਨਾ ਮੈਸੇਜ ਕਰਿਓ ਜਿਨ੍ਹਾਂ ਨੇ ਵੀ ਰੇਟ ਘਟਾਉਣੇ ਆ ਵੀ ਇੰਨੇ ਦਾ ਲਾ ਲਓ, ਇੰਨੇ ਦਾ ਲਾ ਲਓ। ਪਲੀਜ਼ ਇਦੋਂ ਘੱਟ ਅਸੀਂ ਲਾਉਂਦੇ ਨਹੀਂ ਤੇ ਪਲੀਜ਼ ਨਾ ਹੀ ਸਾਨੂੰ ਕਿਹੋ। ਇੱਕ ਸੂਟ ਆਇਆ ਜੀ, ਇਹ ਕਿਰਪਾਲੀ ਬ੍ਰਾਂਡ ਦਾ ਜੀ, ਇਹ ਵੀ ਜਾਮ ਦਾ, ਪਿਓਰ ਜਾਮ ਦਾ, ਕਿਰਪਾਲੀ ਬ੍ਰਾਂਡ ਦਾ। ਤੁਹਾਨੂੰ ਦੱਸ ਕੇ ਹਟਿਆ ਜੀ, ਸਿੰਗਲ ਸਿੰਗਲ ਸੂਟ ਅਸੀਂ ਤਾਂ ਸੇਲ ਲਾਈ ਹੈ ਜੀ।
ਆ ਤਾਂ ਮੈਰਿਜ ਜਿਵੇਂ ਹੁਣ ਸਰਦੀਆਂ, ਵਿਆਹ ਸ਼ਾਦੀਆਂ ਚੱਲ ਰਹੀ ਹੁਣ।
ਆਹ ਦੇਖੋ ਜੀ ਇਹਦੀ ਚੁੰਨੀ, ਤੁਹਾਨੂੰ ਖੁਦ ਨੂੰ ਵੀ ਪਤਾ ਵੀ ਇਹ ਚੀਜ਼ਾਂ ਕਿੰਨੇ ਕਿੰਨੇ ਦੀਆਂ ਜੀ, ਪਰ ਅਸੀਂ ਤੁਹਾਨੂੰ ਦੱਸਿਆ ਵੀ ਸਾਡੀ ਮਜਬੂਰੀ ਹੈ, ਅਸੀਂ ਪੈਸਾ ਇਕੱਠਾ ਕਰਕੇ ਦੁਬਾਰੇ ਕੱਪੜਾ ਸਰਦੀਆਂ ਦਾ ਚੱਕਣਾ ਹੈ ਜੀ। ਆਹ ਲਓ, ਇਹਦੇ ਨਾਲ ਫੁੱਲ ਪਿਓਰ ਦੀ ਚੁੰਨੀ ਹੈ ਜੀ, ਢਾਈ ਮੀਟਰ ਦੀ, ਤੇ ਸਾਰੀ ਤੇ ਲੈਸ ਲੱਗਿਆ, ਕਿਉਂਕਿ ਇਹ ਅੱਧੀ ਦਿਖਾ ਦੇ ਥੱਲੇ ਕਿਰਪਾਲੀ ਬ੍ਰਾਂਡ। ਆਹ ਲਓ ਜੀ, ਇਹਦੀ ਚਿੱਤੰਨੀ ਦੇਖ ਲਓ ਤੁਸੀਂ।
ਆ ਪੱਕੇ ਦੀ ਮੋਹਰ ਲੱਗੀ ਹੋਈ, ਇੱਕ ਸਿੰਗਲ ਸੂਟ ਹੀ ਹੈ ਤਾਂ।
ਹਾਂ, ਇਹ ਸਿੰਗਲ ਸੂਟ ਹੈ ਜੀ, ਉਹ ਦੇਖੋ ਅੱਠ ਸੌ ਪੰਜਾਹ ਰੁਪਏ ਦਾ, ਸਿਰਫ ਅੱਠ ਸੌ ਪੰਜਾਹ ਦਾ। ਪਰ ਵਾਹਿਗੁਰੂ ਜਾਣਦਾ ਵੀ ਸਾਨੂੰ ਇਹਨਾਂ ਦਾ ਆਇਆ ਵੀ ਨਹੀਂ, ਸਾਨੂੰ ਬਹੁਤ ਮਹਿ
ਗਰਮੀ ਦਾ ਪਤਾ ਨਹੀਂ ਕਿੰਨੇ ਦਾ ਵਿਕਿਆ ਮੰਮੀ ਇਹ।
ਮਹਿੰ ਮਹਿੰਗਾ ਪਿਆ, ਪਰ ਕੀ ਕਰਗੇ ਜੀ, ਸਾਨੂੰ ਐਂ ਵੀ ਅਸੀਂ ਦੋ ਰੁਪਈਏ ਵੱਟ ਕੇ ਅਸੀਂ ਹੋਰ ਹੋਰ ਕੱਪੜਾ ਲਿਆਵਾਂਗੇ।
ਕੱਢਣੇ ਕੱਢਣੇ ਵੀ ਆ ਸੂਟ ਜੀ। ਇਹਨਾਂ ਦਾ ਇੱਕ ਰੇਟ ਹੀ ਆ। ਦੋ ਆ ਦੋ ਰਹਿ ਗਏ ਨਾ ਇੱਕੋ ਕਲਰ 'ਚ।
ਇਹ ਰੰਗ ਨਹੀਂ, ਇੱਕ ਅੱਧਾ ਡਾਰਕ ਹੈ।
ਇੱਕ ਅਸਾ ਔਰੇਂਜ ਜਿਹਾ, ਇੱਕ ਰੈੱਡ ਸੀ ਜਣਾ।
ਹਾਂ, ਮੈਂ ਵੀ ਰੇਟ ਲਿਖਿਆ ਭਾਲਦੀ ਸੀ, ਮੈਂ ਹੁਣੀ ਰੇਟ ਲਿਖੇ ਸੀ, ਭੁੱਲ ਜਾਂਦੀ ਹਾਂ। ਇੱਕ ਤਾਂ
ਇਹਨਾਂ ਦੇ ਲਿਖੇ ਮੂਹਰੇ ਲੱਗੇ ਹੋਏ ਆ ਰੇਟ।
ਇੱਕ ਪਰਚੀ ਸੀਗੀ ਇੱਕ ਤੇ ਲੱਗੀ ਹੋਈ, ਪਤਾ ਨਹੀਂ ਕਿੱਧਰ ਗਈ।
ਉਹ ਮੂਹਰਲੇ ਤੇ ਲੱਗੀ ਹੋਈ ਤੇ ਲੱਗੀ ਹੋਈ ਆ।
ਇਹ ਤੇ ਇਹਨੂੰ ਕਢਾ ਲਾ ਵੀਡੀਓ ਨੂੰ ਫਿਰ।
ਹੂੰ।
ਚੱਲ ਵੀ। ਆ ਲਓ ਜੀ, ਆ ਗਿਆ ਜੀ ਰਿਆਉਣ ਦਾ ਸੂਟ, ਬਾਹਾਂ ਤੇ ਫੁੱਲ ਹੈ, ਆ ਮੂਹਰੇ ਫੁੱਲ ਹੈ, ਫੁੱਲ ਦੇ ਉੱਪਰ ਆਰੀ ਵਰਕ ਕੀਤਾ ਹੋਇਆ ਜੀ, ਤੇ ਨਾਲ ਇਹਦੇ ਆ ਸਲਵਾਰ ਹੈ ਜੀ ਪਲੇਨ, ਤੇ ਫੁੱਲ ਪਿਓਰ ਦੀ ਇਹਦੀ ਚੁੰਨੀ ਹੈ ਜੀ। ਇਹਦੀ ਕੀਮਤ ਹੈ ਸਿਰਫ ਛੇ ਸੌ ਨੱਬੇ ਰੁਪਏ।
ਤੁਹਾਨੂੰ ਦੱਸੀ ਜਾਂਦਾ ਯਾਰ, ਰੇਟਾਂ ਤੇ ਹੁਣ ਸੂਟ ਕੋਈ ਨਹੀਂ ਦਿੰਦਾ।
ਆਹ ਸੀ ਜੀ ਫੁੱਲ ਪਿਓਰ ਦੀਆਂ ਚੁੰਨੀਆਂ ਸਾਰੀਆਂ, ਦੇਖੋ ਜੀ। ਇਹ ਆ ਗਿਆ ਜੀ ਛੇ ਸੌ ਨੱਬੇ 'ਚ। ਇਹ ਆ ਗਿਆ ਜੀ ਨਾਭੀ ਕਲਰ, ਇੱਕ ਨਾਭੀ ਕਲਰ ਸਾਡੇ ਕੋਲ ਇਹ ਕਾਲਸ ਜੀ ਹੈ। ਇਹ ਲਾਸਟ ਲਾਸਟ ਸੂਟ ਨੇ ਆਪਣੇ ਕੋਲ।
ਆਹ ਨਾਭੀ ਰੰਗ ਜਿਹੜਾ ਹੈਗਾ ਵੀਰੇ, ਕਾਲਸ ਜੀ ਚ ਹੁੰਦਾ ਜਿਹੜੀ, ਉਹ ਨਾਭੀ ਹੈ।
ਬਲੱਡ ਰੈੱਡ ਕਹਿ ਸਕਦੇ ਹਾਂ, ਬਲੱਡ ਵਾਂਗੂ ਜਿਵੇਂ ਬਲੱਡ।
ਆਹ ਦੇਖੋ, ਸਾਰਿਆਂ ਦੇ ਆਰੀ ਵਰਕ ਕੀਤਾ ਹੋਇਆ। ਦੀਪੂ, ਇਹਦੇ ਪਰਚੀ ਜ਼ਰੂਰ ਲਾਦੀ ਛੇ ਸੌ ਨੱਬੇ ਵਾਲੀ, ਚੰਗਾ।
ਹਾਂਜੀ ਮੰਮਾ।
ਆਹ ਇਹਦੀ ਸਲਵਾਰ ਹੈ ਜੀ, ਆਹ ਇਹਦੀ ਚੁੰਨੀ ਆ। ਉਹ ਨਾਭੀ ਸੀਗਾ ਜੀ, ਇਹ ਡਾਰਕ ਕਾਲਸ ਚ ਨਾਭੀ ਹੁੰਦਾ ਜਿਹੜਾ, ਉਹ ਹੈ। ਆਹ ਲਓ ਜੀ, ਫੁੱਲ ਪਿਓਰ ਦੀਆਂ ਚੁੰਨੀਆਂ, ਸਿੰਗਲ ਸੂਟਾਂ ਦੀ ਸੇਲ ਸਿਰਫ ਛੇ ਸੌ ਨੱਬੇ ਰੁਪਏ ਦਾ। ਇਹ ਚੀਜ਼ਾਂ ਤੁਹਾਨੂੰ
ਤਿੰਨ ਸੌ ਵਾਂਗੂ ਦਾ ਇਕੱਲੀ ਚੁੰਨੀ ਚੁੰਨੀ ਹੈ ਜੀ ਇਹਦੀ। ਬਸ ਚੱਲ ਰੰਗ ਆਪਾਂ ਜਿਹੜਾ ਉਹ ਕਹਿੰਦੇ ਬਾਰਾਂ ਕਿਹੜਾ ਵਰਕ।
ਆਹ ਸੂਟ ਵੀ ਸਾਡੇ ਕੋਲੇ ਸਿੰਗਲ ਸਿੰਗਲ ਰਹਿ ਗਏ ਜੀ, ਦੋ ਹੀ ਕਲਰ ਹੈ, ਦੁਬਾਰਾ ਇਹ ਮਿਲੇ ਨਹੀਂ। ਇਹ ਲੱਗੂਗਾ ਜੀ, ਇਹਦਾ ਰੇਟ ਆ ਜੀ ਅੱਠ ਸੌ ਪਚਾਨਵੇਂ ਰੁਪਏ। ਇਹ ਵੀ ਜਾਮ ਦਾ ਸੂਟ ਹੈ ਜੀ, ਅੱਠ ਸੌ ਪਚਾਨਵੇਂ ਰੁਪਏ ਜੀ। ਆਹ ਲਓ ਜੀ, ਇਹਦੇ ਉੱਪਰ ਆਹ ਦੀ ਹੱਥ ਪਾ ਕੇ ਥੱਲੇ ਦਿਖਾਈ ਵੀ ਨੈੱਟ ਲੱਗਿਆ ਹੋਇਆ, ਨੈੱਟ ਲਾ ਕੇ ਵਰਕ ਕੀਤਾ ਹੋਇਆ ਜੀ ਸਾਰਾ। ਤੇ ਇਹਦੀ ਮਸਲੀਨ ਦੀ ਡਿਜ਼ਾਈਨਰ ਚੁੰਨੀ ਆ। ਅੱਠ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਆਹ ਚੀਜ਼ਾਂ ਕੋਈ ਦੇ ਜੇ, ਸਾਡੀ ਜ਼ਿੰਮੇਵਾਰੀ ਹੋਊਗੀ। ਆਹ ਲਓ ਜੀ, ਇਹ ਵੀ ਚੁੰਨੀ ਤੇ ਵੀ ਵਰਕ ਕੀਤਾ ਹੋਇਆ, ਮਸਲੀਨ ਦੀ ਚੁੰਨੀ ਹੈ ਪੂਰੀ ਡਿਜ਼ਾਈਨਰ।
ਆਹ ਦੇਖੋ। ਅਤੇ ਬਹੁਤ ਜਿਹੜਾ ਆਪਣਾ ਹੁਣ ਵਿਆਹ ਸ਼ਾਦੀ ਚੱਲੀ ਜਾਂਦੀ, ਆਪਣੇ ਸੀਜ਼ਨ ਚੱਲ ਪਿਆ ਵਿਆਹ ਸ਼ਾਦੀਆਂ ਵਾਲਾ, ਉਹਦੇ ਵਾਸਤੇ ਬੈਸਟ ਸੂਟ ਆ।
ਜਿਹੜੇ ਇਹ ਲਾਈਨਿੰਗ ਲਾ ਕੇ ਸੂਟ ਨਹੀਂ ਨਾ ਪਾਉਂਦੇ, ਉਹਨਾਂ ਵਾਸਤੇ ਵਧੀਆ, ਦਾ ਥੱਲੇ ਲਾਈਨਿੰਗ ਨਹੀਂ ਲੱਗਦੀ। ਆ ਦੇਖ, ਚੁੰਨੀ ਤੇ ਵੀ ਵਰਕ ਹੈ ਜੀ। ਅੱਠ ਸੌ ਕਿੰਨੇ ਦੀ ਨੱਬੇ, ਦੇਖੀ ਇੱਥੇ ਹੀ ਲਿਖਿਆ ਹੋਇਆ ਰਹੀ,
ਅੱਠ ਸੌ ਪਚਾਨਵੇਂ।
ਅੱਠ ਸੌ ਪਚਾਨਵੇਂ ਰੁਪਏ ਰੇਟ ਆ ਜੀ। ਤੁਹਾਨੂੰ ਦੱਸਿਆ ਵੀ ਇਹ ਸਿੰਗਲ ਸਿੰਗਲ ਸੂਟਾਂ ਦੀ ਸੇਲ ਆ। ਅੱਠ ਸੌ ਪਚਾਨਵੇਂ ਜੀ। ਆ ਗਿਆ ਜੀ,
ਇਹ ਗ੍ਰੇ ਰੰਗ ਨਾ,
ਇਹ ਆ ਗਿਆ ਜੀ ਮੂੰਗੀ ਰੰਗਾ
ਮੂੰਗੀ ਤਾਂ ਨਹੀਂ ਗਏ, ਮੂੰਗੀ ਨਹੀਂ ਹੈਗਾ ਇਹ।
ਹੈ, ਮੂੰਗੀ ਹਰਾ ਜਿਹਾ ਤਾਂ ਹੈਗਾ। ਆਹ ਦੇਖੋ ਜੀ, ਇਹਦਾ ਡਿਜ਼ਾਈਨ ਦੇਖੋ। ਦੀਪੂ ਦਿਖਾ ਦੇ, ਹੱਥ ਹੱਥ ਜਾ ਪਾ ਕੇ ਜਾਲੀ ਦਿਖਾ ਦੇ ਕਰ ਪੁੱਤ।
ਇਹ ਹੋਰ ਡਿਜ਼ਾਈਨ ਥੋੜ੍ਹਾ ਇਹਨੂੰ ਡਿਫਰੈਂਟ ਆ, ਦੇਖੋ ਜਾਲੀ ਆ।
ਡਿਜ਼ਾਈਨ ਸੇਮ ਹੈ, ਕੱਪੜਾ ਜਾਮ ਹੈ ਜੀ।
ਗਰਮੀਆਂ ਦਾ ਸੂਟ ਤੁਹਾਨੂੰ ਦੱਸੀ ਜਾਂਦਾ ਜੀ, ਬਹੁਤ ਜ਼ਿਆਦਾ ਡਿਮਾਂਡਿੰਗ 'ਚ ਰਹੇ ਆ ਸੂਟ ਅਤੇ ਰੇਟ ਵੀ ਬਹੁਤ ਜ਼ਿਆਦਾ ਇਹਦੇ ਹਾਈ ਰਹੇ ਆ।
ਆਹ ਲਓ ਜੀ, ਮਸਲੀਨ ਦੀਆਂ ਮਸਲੀਨ ਦੀਆਂ ਚੁੰਨੀਆਂ ਜੀ। ਆ ਦੇਖੋ, ਸਿਰਫ ਅੱਠ ਸੌ ਪਚਾਨਵੇਂ। ਆ ਦੇਖੋ ਜੀ, ਸਾਈਡਾਂ ਤੇ ਐਂ ਵਰਕ ਕੀਤਾ ਹੋਇਆ ਸੂਟ ਨਾਲ ਦਾ।
ਗਰਮੀਆਂ ਤੁਹਾਨੂੰ ਆਹੀ ਸੂਟ ਹਜ਼ਾਰ ਤੋਂ ਉੱਤੇ ਮਿਲਣਗੇ ਜੀ। ਤੁਹਾਨੂੰ ਸਿੱਧੀ ਦੱਸਣਾ, ਹਜ਼ਾਰ ਛੱਡੋ ਜੀ, ਕਿੰਨੇ ਦਾ ਮੀਂਹ ਪੈ ਸਕਦਾ ਹੈ ਆਰਾਮ ਨਾਲ।
ਬਾਰਾਂ ਤੇਰਾਂ ਸੌ ਦਾ ਦੇਣਗੇ। ਅੱਠ ਸੌ ਪਚਾਨਵੇਂ ਜੀ, ਮਸਲੀਨ ਦੀਆਂ ਚੁੰਨੀਆਂ, ਸਮੋਸਾ ਲੈਸ ਲੱਗੀ ਹੈ, ਸਾਰਾ ਡਿਜ਼ਾਈਨ ਹੈ ਜੀ। ਅੱਠ ਸੌ ਪਚਾਨਵੇਂ। ਇਹ ਸਾਡੇ ਕੋਲ ਸਿੰਗਲ ਸੂਟਾਂ ਦੀ ਸੇਲ ਚੱਲ ਰਹੀ ਹੈ ਜੀ। ਆ ਗਿਆ ਜੀ ਮਸਲੀਨ ਦਾ ਸੂਟ, ਛੇ ਸੌ ਨੱਬੇ ਰੁਪਏ, ਪਿਓਰ ਮਸਲੀਨ ਦਾ ਜੀ, ਨਾ ਲੜੇ ਨਾ ਚੁੱਭੇ, ਇਹ ਮੇਰੀ ਜ਼ਿੰਮੇਵਾਰੀ ਹੈ ਵੀ ਇਹ ਲੜਨ ਚੁੱਭਣ ਵਾਲਾ ਕੱਪੜਾ ਨਹੀਂ ਹੈਗਾ। ਮਸਲੀਨ ਸੌਫਟ ਹੈ, ਮਸਲੀਨ ਕਈ ਭਾਂਤੀ ਆਉਂਦੀ ਹੈ ਜੀ। ਆ ਲਓ ਜੀ, ਇਹਦੇ ਬਾਹਾਂ ਤੇ ਵੀ ਫੁੱਲ ਪੇਂਟਿੰਗ ਕੀਤੀ ਹੋਈ ਹੈ ਜੀ। ਆਹ ਦੀਪੂ, ਬਾਹਾਂ ਦੀ ਪੇਂਟਿੰਗ ਵੀ ਦਿਖਾ ਦੇ। ਇਹ ਸਾਰੀ ਪੇਂਟਿੰਗ ਹੈ ਜੀ। ਮਸਲੀਨ ਇੰਨੀ ਸੌਫਟ ਹੈ।
ਕੋਈ ਨਹੀਂ ਦੇਊਗਾ, ਕਿਉਂਕਿ ਤਿੰਨ ਚਾਰ ਤਿੰਨ ਚਾਰ ਸੌ ਰੁਪਏ ਦਾ ਤਾਂ ਪੇਂਟਿੰਗ ਕਰਨ ਦਾ ਲੈ ਲੈਂਦੇ।
ਛੇ ਸੌ ਨੱਬੇ ਦਾ ਸੂਟ ਆ, ਦੇਖ ਲਓ ਜੀ।
ਤੇ ਇਹਦੇ ਨਾਲ ਚੁੰਨੀ ਵੀ ਲੱਗੀ ਹੋਈ ਹੈ, ਚੁੰਨੀ ਵੀ ਲੱਗੀ ਹੋਈ ਹੈ ਵਧੀਆ ਮਸਲੀਨ ਦੀ ਜੀ, ਵਧੀਆ ਮਸਲੀਨ ਦੀ ਚੁੰਨੀ ਦੇ ਨਾਲ ਕੀਤਾ ਹੋਇਆ ਜੀ ਇਹ ਪੇਂਟ। ਵਿਆਹ ਸ਼ਾਦੀ ਵਿੱਚ ਪਾਓ, ਕਿਸੇ ਨੂੰ ਦਿਓ, ਕੋਈ ਅਗਲਾ ਤੁਹਾਨੂੰ ਐ ਨਹੀਂ ਕਹੂ ਵੀ ਸਾਨੂੰ ਚੀਜ਼ ਮਾੜੀ ਦਿੱਤੀ।
ਪੇਂਟ ਤੁਹਾਨੂੰ
ਤੇ ਰੇਟ ਵੀ ਇਹਦਾ ਬਹੁਤ ਥੋੜਾ ਜੀ, ਸਿਰਫ ਛੇ ਸੌ ਨੱਬੇ ਰੁਪਏ। ਆਹ ਦੇਖੋ ਜੀ,
ਪੇਂਟ ਸਾ ਪੂਰਾ ਹਾਈ ਕੁਆਲਿਟੀ ਹੈ ਜੀ।
ਆਹ ਦੇਖੋ ਜੀ, ਸਾਰੀ ਚੁੰਨੀ ਤੇ ਪੇਂਟ ਕੀਤਾ।
ਆਪਾਂ ਜਦੋਂ ਗਰਮੀਆਂ 'ਚ ਕੱਪੜਾ ਵੇਚੇ ਜੀ, ਕਸਟਮਰਾਂ ਦਾ ਬਹੁਤ ਤਕੜਾ ਰਿਵਿਊ ਰਿਹਾ।
ਆਹ ਦੇਖੋ ਜੀ, ਫੁੱਲ ਬਣਿਆ। ਵਿਆਹ ਸ਼ਾਦੀ 'ਚ ਕਿਸੇ ਨੂੰ ਗਿਫਟ ਦੋਗੇ, ਅਗਲਾ ਇਹ ਨਹੀਂ ਕਹੂਗਾ ਸਾਨੂੰ ਚੀਜ਼ ਮਾੜੀ ਦਿੱਤੀ। ਬਾਕੀ ਅਸੀਂ ਐਸੀ ਚੀਜ਼ ਲਿਆਉਂਦੇ ਨਹੀਂ ਵੀ ਜਿਹਨੂੰ ਕੋਈ ਨਾ ਕਰੇ। ਢਾਈ ਮੀਟਰ ਦੀ ਪੂਰੀ ਚੁੰਨੀ ਹੈ ਜੀ, ਸਿਰਫ ਛੇ ਸੌ ਨੱਬੇ 'ਚ ਕੋਈ ਨਹੀਂ ਦਿੰਦਾ ਤੁਹਾਨੂੰ ਜੀ। ਕੱਲੀ ਚੁੰਨੀ, ਇਹ ਕੱਲੀ ਚੁੰਨੀ ਢਾਈ ਸੌ ਦੀ ਹੈ ਜੀ, ਤੇ ਛੇ ਸੌ ਨੱਬੇ 'ਚ ਸੂਟ ਪੇਂਟਿੰਗ ਕੀਤਾ ਕਰਿਆ ਮਿਲ ਰਿਹਾ ਤੁਹਾਨੂੰ। ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਵੀ ਅਸੀਂ ਸਿੰਗਲ ਸੂਟਾਂ ਦਾ ਫਿਰ ਕੰਮ ਨਿਬੇੜ ਦਿੰਦੇ ਹਾਂ ਜੀ, ਕਿਉਂਕਿ ਸਿੰਗਲ ਸੂਟਾਂ ਦੀ ਵੀਡੀਓ ਬਣਾਉਣੀ ਬਹੁਤ ਔਖੀ ਹੈ। ਫਿਰ ਅਸੀਂ ਉਹਨਾਂ ਨੂੰ ਐਂ ਕੱਢ ਦਿੰਦੇ ਹਾਂ ਵੀ ਚਲੋ ਕੋਈ ਗੱਲ ਨਹੀਂ।
ਆਹ ਦੇਖੋ ਕਿੰਨਾ ਹੈਵੀ ਸੂਟ ਆ ਤੇ ਰੇਟ ਵੀ ਤਾਂ ਜਮਾਂ ਬਹੁਤ ਜ਼ਿਆਦਾ ਸ- ਸਸਤਾ ਹੋਊ ਇਹਦਾ।
ਇਹਦੇ ਨਾਲ ਸਵਾ ਚਾਰ ਮੀਟਰ ਕੱਪੜਾ ਆਊਗਾ ਜੀ ਵੀ ਸਲਵਾਰ ਦਾ, ਕਿਉਂਕਿ ਕਮੀਜ਼ ਦਾ ਕੱਪੜਾ ਉਹਨੇ ਵਿੱਚ ਦਿੱਤਾ ਹੋਇਆ। ਤੇ ਕੀਮਤ ਜਾਣ ਕੇ ਤਾਂ ਤੁਸੀਂ ਖੁਸ਼ ਹੋ ਜਾਓਗੇ। ਇਹ ਹੈ ਜੀ ਬਰਬਰੀ ਦਾ ਸੂਟ, ਇਹਦੀ ਕੀਮਤ ਰਹੂਗੀ ਜੀ ਛੇ ਸੌ ਨੱਬੇ ਰੁਪਏ।
ਨਾਲੇ ਹੈਵੀ ਪੂਰਾ ਸੂਟ ਆ। ਛੇ ਸੌ ਨੱਬੇ 'ਚ ਇੰਨਾ ਹੈਵੀ ਸੂਟ ਤੁਹਾਨੂੰ ਕੋਈ ਨਹੀਂ ਦਿੰਦਾ।
ਛੇ ਸੌ ਨੱਬੇ ਦੇ ਵਿੱਚ ਕੋਈ ਤੁਹਾਨੂੰ ਆਹ ਸੂਟ ਦੇ ਜੇ, ਸਾਡੀ ਗਰੰਟੀ ਹੈ। ਛੇ ਸੌ ਨੱਬੇ ਦੇ ਵਿੱਚ ਬਰਬਰੀ ਦਾ ਸੂਟ ਹੈ ਜੀ। ਬਾਜ਼ਾਰ ਦੇ ਵਿੱਚ ਇਹ ਹਜ਼ਾਰ ਹਜ਼ਾਰ ਦੇ ਵਿਕ ਰਹੇ ਆ, ਤੁਹਾਨੂੰ ਖੁਦ ਨੂੰ ਵੀ ਪਤਾ ਹੈ।
ਮਹਿੰਗੇ ਵੀ।
ਆ ਲਓ ਜੀ, ਆਹ ਇਹਦੀ ਸ਼ਰਟ ਹੈ, ਬਰਬਰੀ ਦੀ ਸ਼ੈਨਿੰਗ ਵਾਲਾ ਇਹ ਕੱਪੜਾ ਹੈ ਜੀ। ਤੇ ਆਹ ਇਹਦੀ ਸਵਾ ਚਾਰ ਮੀਟਰ ਦੀ ਬਾਟਮ ਹੈ ਘੱਟੋ ਘੱਟ, ਸਰਦੀ ਵਾਲਾ ਹੀ ਹੈ ਇਹ।
ਇਹਦਾ ਸਰਦੀ ਵੀ ਪੈਣ ਵਾਲਾ ਸੂਟ ਹੀ ਆ।
ਇਹਦੇ ਨਾਲ ਜੀ ਜਾਣੀ ਕਿ ਸਲਵਾਰ ਦੇ ਨਾਲ ਉਹਨੇ ਕੱਪੜਾ ਕਮੀਜ਼ ਦਾ ਵੀ ਦਿੱਤਾ ਹੋਇਆ। ਤੇ ਆਹ ਇਹਦੀ ਮੈਂ ਤੁਹਾਨੂੰ ਚੁੰਨੀ ਦਿਖਾਉਣੀ ਹੈ।
ਆਹ ਦੇਖੋ ਇੰਨਾ ਵਰਕ, ਚੁੰਨੀ ਤੇ ਵੀ ਸਪੈਸ਼ਲ ਕੀਤਾ ਹੋਇਆ ਵਰਕ ਦੇਖ ਲਓ। ਮੇਰੇ ਹਿਸਾਬ ਨਾਲ
ਆਹ ਲਓ ਜੀ, ਛੇ ਸੌ ਨੱਬੇ, ਛੇ ਸੌ ਨੱਬੇ ਦੇ ਵਿੱਚ ਤੁਹਾਨੂੰ ਕੋਈ ਚੀਜ਼ ਨਹੀਂ ਦੇਊਗਾ।
ਤਿੰਨ ਚਾਰ ਸੌ ਤਿੰਨ ਚਾਰ ਸੌ ਦੀ ਚੁੰਨੀ ਹੋਣਾ ਮੰਮੀ ਦੀ।
ਇਹ ਚਨੂਨ ਚਨੂਨ ਟਾਈਪ ਤੇ ਚੁੰਨੀ ਹੈ ਜੀ, ਤੇ ਸਾਰੀ ਤੇ ਵਰਕ ਕੀਤਾ ਹੋਇਆ, ਸਿਰਫ ਛੇ ਸੌ ਨੱਬੇ ਦਾ।
ਹੈ ਮੰਮੀ ਜੀ, ਤਿੰਨ ਚਾਰ ਸੌ ਦਾ ਚੁੰਨੀ ਹੈ ਇਹਦੀ ਇਕੱਲੀ।
ਹਾਂ, ਉਹੀ ਤਾਂ ਕਹਿ ਰਹੀ ਹਾਂ ਵੀ ਤੁਹਾਨੂੰ ਇਹ ਚੀਜ਼ਾਂ ਕੋਈ ਨਹੀਂ ਦਊਗਾ। ਵਿਆਹ ਸ਼ਾਦੀ 'ਚ ਪਾਰਟੀ 'ਚ ਪਾਉਣ ਵਾਲਾ, ਸਿਰਫ ਛੇ ਸੌ ਨੱਬੇ ਦਾ। ਇਹਦੀ ਲਾਈਨਿੰਗ ਨਾਲ ਦਿੱਤੀ ਹੈ ਉਹਨਾਂ ਨੇ।
ਛੇ ਸੌ ਨੱਬੇ
ਤੇ
ਛੇ ਸੌ ਨੱਬੇ 'ਚ ਇੰਨਾ ਸਸਤਾ ਸੂਟ ਤੁਹਾਨੂੰ ਕੋਈ ਨਹੀਂ ਦਿੰਦਾ ਜੀ।
ਆਹ ਸੂਟ ਮੈਂ ਤੁਹਾਨੂੰ ਇੱਕ ਖੋਲ ਕੇ ਦਿਖਾ ਦਿੰਦੀ ਹਾਂ, ਰੰਗ ਸੇਮ ਹੈ, ਇਹ ਵੀ ਦੋ ਪਏ ਆ ਆਪਣੇ ਕੋਲੇ।
ਡਿਜ਼ਾਈਨਿੰਗ ਵੀ ਇਹਨਾਂ ਦੀ ਸੇਮ ਆ, ਬਸ ਕਲਰ ਡਿਫਰੈਂਟ ਆ।
ਇਹ ਸੂਟ ਪਊਗਾ ਜੀ ਤੁਹਾਨੂੰ ਅੱਠ ਸੌ ਨੱਬੇ ਦਾ, ਬ੍ਰਾਂਡ ਦੀ ਮਸਲੀਨ ਹੈ ਜੀ। ਇਹ ਚੀਜ਼ਾਂ ਤੁਹਾਨੂੰ ਕੋਈ ਨਹੀਂ ਦੇਊਗਾ। ਬ੍ਰਾਂਡ ਦੀ ਮਸਲੀਨ, ਪਲੇਨ ਸਲਵਾਰ। ਆ ਲਓ ਜੀ, ਇਹ ਬ੍ਰਾਂਡ ਦੀ ਹੈ ਜੀ।
ਆਹ ਇਹਦੀ ਬਾਟਮ ਹੈ ਜੀ ਮਸਟਰਡ ਦੀਪਾ, ਖੋਲ ਦਿਆ ਕਰਨਾ ਸੂਟ, ਮੂਹਰੋਂ ਬੈਠਾ ਰਹਿਣਾ। ਸਾਰੇ ਤੇ ਆਰੀ ਵਰਕ ਕੀਤਾ ਜੀ, ਡਿਜ਼ਾਈਨਰ ਹੈ ਜੀ ਇਹ, ਮਸਲੀਨ ਆ ਗਈ ਬ੍ਰਾਂਡ ਦੀ, ਬ੍ਰਾਂਡ ਦਾ ਸੂਟ ਹੈ, ਸਿਰਫ ਅੱਠ ਸੌ ਨੱਬੇ ਰੁਪਏ ਦਾ ਪਊਗਾ ਤੁਹਾਨੂੰ, ਸਿਰਫ ਅੱਠ ਸੌ ਨੱਬੇ ਦਾ।
ਅੱਠ ਸੌ ਨੱਬੇ ਵਾਲੇ ਸੂਟ ਤੁਹਾਨੂੰ ਦੱਸੀ ਜਾਂਦਾ ਜੀ, ਗਰਮੀ 'ਚ ਇਹ ਸੂਟ ਤੁਹਾਨੂੰ ਬਾਰਾਂ ਸੌ ਪਲੱਸ ਮਿਲਣਗੇ ਜੀ।
ਇਹ ਤਾਂ ਹੁਣ ਪੈਣਗੇ ਸਰਦੀ 'ਚ ਨਾ, ਥੱਲੇ ਲਾਈਨਿੰਗ ਲੱਗਦੀ ਹੈ, ਇਹ ਤਾਂ ਸਰਦੀ 'ਚ ਪੈਣ ਵਾਲੀ ਹੈ।
ਅੱਛਾ, ਓਕੇ, ਗਰਮੀ 'ਚ ਵੀ ਸਭ ਪੈਂਦੇ ਤੇ ਸਰਦੀ 'ਚ ਵੀ।
ਵੀ ਲੋਕ ਤਾਂ ਸਾਰਾ ਕੁਛ ਹੀ ਪਾਈ ਫਿਰਦੇ ਆ। ਆਹ ਚੱਕੋ ਜੀ, ਬ੍ਰਾਂਡ ਦੀਆਂ ਮਸਲੀਨ ਦੀਆਂ ਚੁੰਨੀਆਂ ਲੱਗੀਆਂ ਹੋਈਆਂ ਇਹਨਾਂ ਨਾਲ, ਬਹੁਤ ਸੌਫਟ ਤੇ ਸੋਹਣੀਆਂ। ਆਹ ਚੱਕੋ ਜੀ, ਸਿਰਫ ਅੱਠ ਸੌ ਨੱਬੇ ਰੁਪਏ ਦਾ। ਇਹ ਆ ਗਿਆ ਮਸਟਰਡ ਕਲਰ, ਇੱਕ ਇਹਦੇ ਵਿੱਚ ਆ ਗਾਜਰੀ ਕਲਰ ਹੈ ਜੀ। ਆਹ ਅਸੀਂ ਤੁਹਾਨੂੰ ਸਾਰਾ ਇੰਜ ਕਰਕੇ ਦਿਖਾ ਦਿੰਦੇ ਹਾਂ ਕਿਉਂਕਿ ਤੈਹਾਂ ਮਾਰਨੀਆਂ ਬਹੁਤ ਜ਼ਿਆਦਾ ਔਖੀਆਂ ਜੀ। ਆਹ ਦੇਖੋ ਜੀ, ਇੱਕ ਇਹਦੇ ਵਿੱਚ ਆ ਗਿਆ ਜੀ ਗੁਲਾਬੀ ਕਲਰ, ਗੁਲਾਬੀ ਕਲਰ ਦੀ ਤੁਸੀਂ ਚੁੰਨੀ ਦੇਖ ਲਓ। ਇਹ ਸਿੰਗਲ ਸੂਟ ਕਰਕੇ ਅਸੀਂ ਵੇਚ ਰਹੇ ਹਾਂ ਸਿਰਫ ਅੱਠ ਸੌ ਨੱਬੇ ਰੁਪਏ ਦਾ। ਆਹ ਲਓ ਜੀ,
ਇੰਨੇ ਸਸਤੇ ਸੂਟ ਨੂੰ ਕੋਈ ਨਹੀਂ ਦਊਗਾ ਹੁਣ ਜੀ।
ਬ੍ਰਾਂਡਡ ਦੀਆਂ ਚੁੰਨੀਆਂ ਜੀ, ਬ੍ਰਾਂਡ ਦੇ ਇਹ ਮਸਲੀਨ ਦੇ ਸੂਟ ਸੀ ਜਿਹੜੇ ਤੁਹਾਨੂੰ ਅੱਠ ਸੌ ਨੱਬੇ 'ਚ ਦੇ ਰਹੇ ਹਾਂ। ਬਾਜ਼ਾਰ 'ਚ ਇਹ ਤੇਰਾਂ ਚੌਦਾਂ ਸੌ ਦਾ ਸੂਟ ਮਿਲ ਰਿਹਾ ਜੀ, ਤੇ ਅਸੀਂ ਇਹਨਾਂ ਨੂੰ ਵੇਚ ਕੇ ਜੀ ਹੋਰ ਕੱਪੜਾ ਲਿਆਉਣਾ ਬਾਰੀ ਬਾਰੀ।
ਸਾਡਾ ਐਵੇਂ ਕੰਮ ਅਸੀਂ ਸਾਂਭ ਕੇ ਨਹੀਂ ਰੱਖਣਾ ਚਾਹੁੰਦੇ, ਸਾਨੂੰ ਐਵੇਂ ਜਿਹੜਾ ਕੱਪੜਾ ਲੱਗੀ ਜਾਵੇ। ਕਾਰਨ ਹੈ ਕਿ ਸਾਂਭ ਤਾਂ ਸਕਦੇ, ਕੋਈ ਵੱਡੀ ਗੱਲ ਨਹੀਂ ਸਾਂਭ ਕੇ ਹੀ, ਗਰਮੀ 'ਚ ਫਿਰ ਇਹੀ ਸੂਟ ਇੰਨੇ ਦਾ ਜਾਊਗਾ ਜੀ, ਪਰ ਸਾਨੂੰ ਐਵੇਂ ਕੱਪੜਾ ਨਿਕਲ ਜੇ ਜੀ, ਇਸ ਗਰਮੀ ਦਾ ਕੱਪੜਾ ਇਸ ਇਸ 'ਚ ਨਿਕਲ ਜੇ।
ਆਹ ਦੇਖੋ ਜੀ, ਇੱਕ ਸਾਡੇ ਕੋਲੇ ਸਿੰਗਲ ਸੂਟ ਆ ਪਿਆ, ਇਹ ਅਸੀਂ ਪਹਿਲਾਂ ਵੇਚਿਆ ਨੌ ਸੌ ਪਚਾਨਵੇਂ ਦਾ ਤੇ ਹੁਣ ਰਹਿ ਗਿਆ ਜੀ ਇਹ ਅੱਠ ਸੌ ਪਚਾਨਵੇਂ ਦਾ ਵੇਚ ਰਹੇ ਹਾਂ। ਆਹ ਲਓ ਜੀ, ਸਾਰੇ ਤੇ ਵਰਕ ਹੈ ਜੀ। ਆਹ ਦੇਖੋ, ਇਹ ਜੋਰਜੱਟ ਦਾ ਸੂਟ ਹੈ, ਲਾਈਨਿੰਗ ਲੱਗੀ ਹੋਈ ਹੈ ਜੀ।
ਤੇ
ਆਹ ਦੇਖੋ ਜੀ, ਡਿਜ਼ਾਈਨਰ ਇਹਦੀਆਂ ਬਾਜੂ ਹੈ। ਆਹ ਦੇਖੋ, ਤੁਸੀਂ ਆਪਣੇ ਅਕੋਰਡਿੰਗ ਆਪਦੀ ਫਿਟਿੰਗ ਕਰ ਸਕਦੇ ਹੋ। ਇਹ ਮਸਟਰਡ ਕਲਰ ਹੈ ਜੀ। ਆਹ ਦੇਖੋ, ਬਾਜੂ ਇਹਦੀਆਂ ਬਹੁਤ ਡਿਜ਼ਾਈਨਦਾਰ ਹੈ, ਇਹਦਾ ਵਰਕ ਵਰਕ ਹੀ ਅੱਠ ਨੌ ਸੌ ਦਾ ਕੀਤਾ ਹੋਇਆ, ਕਿਉਂਕਿ ਇਹ ਸਾਰੇ ਤੇ ਜਰੀ ਵਰਕ ਹੈ ਜੀ, ਗੁੰਦਮਾ ਵਰਕ ਹੈ। ਵਰਕ ਦੀ ਕੋਈ ਕੰਪਲੇਂਟ ਨਹੀਂ, ਜੇ ਕੋਈ ਵਰਕ ਹੱਲੇ ਅਸੀਂ ਜ਼ਿੰਮੇਵਾਰ ਹਾਂ ਜੀ। ਇੱਕ ਵਰਕ ਸੜੇ ਜੇ ਕੀਤੇ ਹੁੰਦੇ, ਅੱਜ ਤੁਹਾਨੂੰ ਦੇ ਰਹੇ ਹਾਂ ਸਿਰਫ ਅੱਠ ਸੌ ਪਚਾਨਵੇਂ। ਆਹ ਦੇਖੋ ਜੀ, ਨਾਲ ਇਹਦੇ ਸ਼ਰਾਰਾ, ਸਾਰੇ ਦੇ ਲਾਈਨਿੰਗ ਲੱਗੀ ਹੋਈ ਹੈ, ਤੁਸੀਂ ਜਿਵੇਂ ਮਰਜ਼ੀ ਪਹਿਨ ਸਕਦੇ ਹੋ।
ਸਰਾਰਾ ਸੂਟ ਹੀ ਹੈ ਨਾ? ਹਾਂ, ਸਰਾਰਾ ਸੂਟ
ਹੈਂ ਹਾਂ, ਇਹ ਹੈ ਜੀ ਸਰਾਰਾ ਸੂਟ, ਨਾਲ ਸਰਾਰਾ, ਵਧੀਆ ਜਰੀ ਵਰਕ ਹੈ ਸਾਰੇ ਤੇ, ਤੇ ਢਾਈ ਮੀਟਰ ਦੀ ਇਹਦੇ ਨਾਲ ਜੋਰਜੱਟ ਦੀ ਚੁੰਨੀ ਹੈ ਜੀ। ਵਰਕ ਇਹਦਾ ਸਾਰਾ ਜਰੀ ਦਾ ਹੋਊਗਾ, ਸਾਰੇ ਤੇ ਸਾਈਡ ਤੇ ਫੋਰ ਸਾਈਡ ਲੱਗੀ ਹੋਈ ਹੈ ਜਿਹਦੇ ਲੈਸ ਕਿੰਗਰੀ ਜੀ। ਆ ਚੱਕੋ ਜੀ, ਇਹ ਅੱਠ ਸੌ ਪਚਾਨਵੇਂ ਦਾ ਵੀ ਆਪਣੇ ਕੋਲ ਇੱਕ ਰਹਿ ਗਿਆ ਜੀ,
ਕਰਨਾ ਕਿ ਵਰਕ ਦੇ ਮੁੱਲ ਦਾ ਸਾਨੂੰ ਸਾਰਾ ਸੂਟ ਹੀ ਦੇਈ ਜਾਂਦੇ ਜੀ।
ਅੱਠ ਸੌ ਪਚਾਨਵੇਂ ਜੀ। ਤੇ ਕਾਫੀ ਆਫਰ ਲਾ ਤੇ ਤੁਹਾਨੂੰ ਅਸੀਂ ਅੱਜ, ਜਿੰਨੇ ਸਾਡੇ ਕੋਲੇ ਸਿੰਗਲ ਸੂਟ ਪਏ ਸੀ ਸਾਰੇ ਚੱਕ ਲਏ ਸੀ, ਗਰਮੀਆਂ ਵਾਲੇ ਸਰਦੀਆਂ ਵਾਲੇ। ਆਹ ਦੇਖੋ ਜੀ, ਇਹ ਸਿੰਗਲ ਸੂਟ ਹੈ ਤੇ ਪੌਂਚਾ ਵਰਕ ਹੈ ਜੀ, ਇਹ ਕਾਟਨ ਦਾ ਸੂਟ ਹੈ, ਬਿਲਕੁਲ ਸੂਟ ਖਰਾਬ ਨਹੀਂ ਹੁੰਦਾ।
ਇਹ ਸਿੰਗਲ ਰਹਿ ਗਿਆ ਵਿਚਾਰਾ ਨਾ। ਗਰਮੀ ਦਾ ਸੂਟਾਂ ਦੀ ਨੇਰੀ ਲਿਆਤੀ ਸੀ ਲੋਕਾਂ ਨੇ।
ਗਰਮੀਆਂ 'ਚ ਇਹ ਵੇਚਿਆ ਘੱਟੋ ਘੱਟ ਆਪਾਂ ਸਾਢੇ ਛੇ ਸੌ ਛੇ ਸੌ ਦੇ, ਤੇ ਪਰ ਇਹ ਸਾਡੇ ਕੋਲੇ ਸਿੰਗਲ ਸੂਟ ਆ ਜੀ। ਜੇ ਕਿਸੇ ਭੈਣ ਭਰਾ ਨੇ ਲੈਣਾ, ਅੱਜ ਅਸੀਂ ਵੇਚ ਰਹੇ ਹਾਂ ਸਿਰਫ ਸਾਢੇ ਪੰਜ ਸੌ ਦਾ ਜੀ। ਸਾਢੇ ਪੰਜ ਸੌ 'ਚ ਕਾਟਨ ਦਾ ਸੂਟ ਹੈ, ਮਾਸਟਰ ਸਲਵਾਰ ਹੈ, ਨਾਲ ਵਰਕ ਕੀਤਾ ਹੋਇਆ ਪੌਂਚੇ।
ਗਰਮੀ ਰੇਟ ਇਹਦਾ ਵਾਹਵਾ ਰਿਹਾ ਨਾ।
ਗਰਮੀਆਂ 'ਚ ਫੇਰ ਚੜ੍ਹਨਗੇ ਬੇਟੂ, ਤੇ ਗਰਮੀਆਂ ਦੇ ਹਿਸਾਬ ਨਾਲ ਚੜ੍ਹਨਗੇ ਨਾ। ਸਿਰਫ ਸਾਢੇ ਪੰਜ ਸੌ ਦਾ ਜੀ ਇਹ।
ਹੂੰ
ਤੇ ਆਹ ਪਿਆ ਆਪਣੇ ਕੋਲੇ ਪਲੇਨ ਸ਼ਿਮਰ ਦਾ, ਆਹ ਦੇਖੋ ਜੀ, ਇਹ ਪਲੇਨ ਸ਼ਿਮਰ ਦਾ, ਹਲਕੀ ਜਿਹੀ ਸ਼ਾਈਨਿੰਗ ਇਹਦੇ ਵਿੱਚ ਜੀ। ਆਹ ਦੇਖੋ, ਤੁਹਾਨੂੰ ਦਿਖਦੀ ਹੋਣੀ ਹੈ। ਇਹ ਹੈ ਪਲੇਨ ਪੰਜ ਮੀਟਰ ਚਾਰ ਸੌ ਦਾ। ਤੇ ਆਹ ਆਪਣੇ ਕੋਲੇ ਨੈਚੁਰਲ ਕਰੇਬ ਪਿਆ ਹੈ, ਨੈਚੁਰਲ ਕਰੇਬ ਦੇ ਦੋ ਸੂਟ ਪਏ ਆ ਜੀ। ਆਹ ਰੈੱਡ ਹੈ ਜੀ ਨੈਚੁਰਲ ਕਰੇਬ ਦਾ, ਇਹ ਸਾਢੇ ਛੇ ਸੌ ਦੇ ਸਾਢੇ ਛੇ ਛੇ ਸੌ ਦੇ ਵਿੱਚ ਹੈ, ਪਰ ਹੁਣ ਸਾਡੇ ਕੋਲੇ ਸਿਰਫ ਇਹ ਦੋ ਹੀ ਸੂਟ ਰਹਿ ਗਏ, ਮੁੜ ਕੇ ਸਾਨੂੰ ਦੁਬਾਰੇ ਮਿਲੇ ਨਹੀਂ। ਅਸੀਂ ਛੇ ਸੌ ਦਾ ਵੇਚ ਰਹੇ ਹਾਂ ਜੀ, ਛੇ ਸੌ ਦਾ ਪੰਜ ਮੀਟਰ ਨੈਚੁਰਲ ਕਰੇਬ। ਇੱਕ ਇਹ ਰੰਗ ਹੈ ਜਿਹਦੇ ਵਿੱਚ, ਇੱਕ ਆ ਗਿਆ ਜੀ ਇਹ ਲਾਈਟ ਨਿੰਬੂ ਕਲਰ। ਆ ਦੇਖੋ ਜੀ, ਇਹ ਨੈਚੁਰਲ ਕਰੇਬ ਦੇ ਆ, ਛੇ ਛੇ ਸੌ ਦੇ ਆ ਜੀ। ਜਿਹੜਾ ਵੀ ਤੁਹਾਨੂੰ ਰੰਗ ਕੋਈ ਵੀ ਚੀਜ਼ ਪਸੰਦ ਆਉਂਦੀ ਹੈ ਤੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜਣਾ
ਕਾਟਨ ਦੇ ਕੱਟ ਪੀਸ ਤਾਂ ਗਰ ਸਰਦੀ 'ਚ ਵੀ ਨਹੀਂ ਛੱਡੇ।
ਹੈ।
ਮੈਂ ਕਾਟਨ ਦੇ ਕੱਟ ਪੀਸ ਤਾਂ ਸਰਦੀ 'ਚ ਵੀ ਨਹੀਂ ਛੱਡੇ।
ਹਾਂਜੀ, ਤੇ ਦੋ ਸਾਡੇ ਕੋਲੇ ਪਏ ਆ ਜੀ ਆਹ ਕਾਟਨ ਦੇ ਸੂਟ।
ਸੂਟ ਕਿ ਉਹ
ਇਹ ਵੱਡੇ ਪਣੇ ਵਾਲੇ ਸੂਟ ਹੈ ਜੀ, ਇਹ ਵੱਡੇ ਪਣੇ ਵਾਲੇ ਸੂਟ ਹੈ ਜੀ, ਸਿਰਫ ਤਿੰਨ ਸੌ ਰੁਪਏ ਦਾ
ਪੂਰਾ ਸੂਟ।
ਪੂਰਾ ਸੂਟ। ਆਹ ਵੀ ਜੀ ਲੱਗੂਗਾ ਸਿਰਫ ਤਿੰਨ ਸੌ ਦਾ। ਇਹ ਦੋ ਹੀ ਸੂਟ ਰਹਿ ਗਏ ਸਾਡੇ ਕੋਲੇ, ਤਿੰਨ ਸੌ ਕਾਟਨ ਦਾ ਸੂਟ। ਤੇ ਆਹ ਵੀ ਆ ਗਏ ਜੀ ਤਿੰਨ ਤਿੰਨ ਸੌ ਦੇ। ਇਹਦੇ ਵਿੱਚ ਹਲਕਾ ਜਿਹਾ ਮਿਕਸ ਹੁੰਦਾ ਜੀ ਕਾਟਨ ਦੇ। ਤਿੰਨ ਸੌ, ਸਿਰਫ ਤਿੰਨ ਸੌ। ਆਹ ਹੰਡਾਊ ਸੂਟ ਨਹੀਂ ਜੀ, ਇਹ ਨਾ ਸਮਝ ਲਿਓ ਵੀ ਸੜੇ ਜੇ ਆ, ਪੂਰੇ ਹੰਡਾਊ ਸੂਟ ਹੈ।
ਇਹ ਨੂੰ ਦੱਸੀ ਐ ਨਾ ਜੀ, ਤਾਂ ਇਕੱਲਾ ਆਹੀ ਬਚੇ ਆ ਦੋ ਪੀਸ ਵਿਚਾਰੇ ਸੂਟ।
ਹਾਂ, ਇਹਦੇ ਇਹ ਅੱਸੀ ਪਰਸੈਂਟ ਕਾਟਨ ਹੈ, ਵੀਹ ਪਰਸੈਂਟ ਇਹ 'ਚ ਮਸਲੀਨ ਹੁੰਦੀ ਹੈ ਜੀ। ਤੇ ਬਾਕੀ ਕੁਛ ਰਹਿ ਤਾਂ ਨਹੀਂ ਆ। ਹਾਂ, ਦੋ ਸੂਟ ਸਾਡੇ ਕੋਲੇ ਪਏ ਆ ਜੀ ਕਰੇਬ ਦੇ, ਕੱਲੀ ਕਰੇਬ ਦੇ।
ਕਰੇਬ।
ਆ ਲਓ ਜੀ, ਇਹਨੂੰ ਕਰੇਬ ਕਹਿੰਦੇ ਆ ਜੀ। ਇਹ ਹੁੰਦੀ ਹੈ ਨੈਚੁਰਲ ਕਰੇਬ ਵਾਂਗੂ ਕਰੇਬ। ਇਹ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਆ ਦੇਖੋ, ਇਹ ਆ ਗਿਆ ਸਕਿਨ ਕਲਰ ਜੀ, ਤੇ ਆ ਆ ਗਿਆ ਐਵੇਂ ਜੇ ਕਲਰ ਜਿਹਾ ਜੀ, ਕਿਉਂ ਕਪੂਰੀ ਜੇ ਮੰਨ ਲਓ, ਆਹ ਕਲਰ। ਇਹ ਤਿੰਨ ਤਿੰਨ ਸੌ ਦੇ ਲੱਗਣਗੇ। ਸੋ ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਬਹੁਤ ਭਾਰੀ ਅਸੀਂ ਸੇਲ ਲਾਈ ਹੈ, ਇਸ ਸੇਲ ਮੁੱਲ 'ਚ ਤੁਹਾਨੂੰ ਕੋਈ ਚੀਜ਼ਾਂ ਨਹੀਂ ਦੇਊਗਾ ਜੀ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।